ਅਸੀਂ ਸਮਝਾਉਣਾ ਨਹੀਂ, ਚੱਕ ਕੇ ਲੈ ਜਾਣੇ ਆ ਬੱਚੇ, ਬੱਚੇ ਬਾਅਦ ਚ ਮਿਲਣੇ ਨਹੀਂ ਤੇ ਤੁਸੀਂ ਜੇਲ੍ਹ ਜਾਓਗੇ, ਫੇਰ ਨਾ ਕਿਹੋ ਕਿ ਕੀ ਹੋ ਗਿਆ। ਠੀਕ ਹੈ? ਇੱਕ ਵਾਰੀ ਤੁਹਾਨੂੰ ਸਮਝਾ ਰਹੇ ਹਾਂ ਪਿਆਰ ਨਾਲ, ਓਕੇ? ਠੀਕ ਹੈ। ਹਾਂ, ਚੰਗੀ ਗੱਲ ਹੈ, ਨਹੀਂ ਬੱਚੇ ਜਾਂਦੇ, ਵਧੀਆ ਗੱਲ ਹੈ। ਆ ਬੱਚੇ ਇੱਥੇ ਵੈਸੇ ਤਾਂ ਅਸੀਂ ਤਾਂ ਕਹਿੰਦੇ ਸਕੂਲ ਭੇਜੋ, ਕੁਛ ਪੜਨਗੇ, ਕੁਛ ਬਣ ਜਾਣਗੇ।
हाँ, स्कूल जाएगा तो बुद्धि होगा, लिखेगा पढ़ेगा तो ज्ञान होगा, अच्छा होगा।
ਹਾਂ, ਕੁਛ ਬਣ ਗਏ। ਤੁਸੀਂ ਜਿਹੜਾ ਕੰਮ ਕਰਦੇ ਹੋ ਉਹੀ ਥੋੜਾ ਕੰਮ ਇਹਨਾਂ ਕੋਲ ਕਰਾਉਣਾ ਹੈ।
ये सब इधर उधर करेगा,
ਨਾਲੇ ਤੁਹਾਨੂੰ ਵੀ ਸਾਹ ਆਏਗਾ ਥੋੜਾ ਚਿਰ, ਕੋਈ ਦੋ ਤਿੰਨ ਘੰਟੇ ਤੁਸੀਂ ਵੀ ਆਰਾਮਦਾਰੀ ਨਾਲ ਆਪਦਾ ਕੰਮ ਕਰ ਸਕਦੇ ਹੋ, ਬੱਚੇ ਸਕੂਲ ਹੋਣਗੇ ਤਾਂ।
हाँ, ये तो बात सही है।
ਨਾਲੇ ਵੇਖੋ, ਮੈਂ ਤੁਹਾਨੂੰ ਦੱਸਿਆ ਨਾ ਮੁਕਤਸਰ ਕੀ ਹੋਇਆ ਸੀ, ਬੋਰੀਆਂ ਡਿੱਗ ਗਈਆਂ ਸੀ ਇੱਕ ਛੋਟੀ ਬੱਚੀ ਉੱਤੇ, ਉਹ ਵੀ ਐਵੇਂ ਕੋਈ ਗਈ ਚੋਰੀ ਕਰਨੀ ਗਈ ਹੋਵੇਗੀ ਤੇ ਉੱਥੇ ਗਈ, ਉਹ ਬੋਰੀਆਂ ਉੱਤੋਂ ਡਿੱਗ ਗਈਆਂ ਤੇ ਉਹ ਵਿਚਾਰੀ ਮਰ ਗਈ। ਤੇ ਨਿੱਕੇ ਨਿੱਕੇ ਬੱਚੇ ਤੁਸੀਂ ਭੇਜ ਦਿੰਦੇ ਹੋ, ਕਿੰਨੇ ਟਰੈਕਟਰ ਟਰਾਲੀਆਂ ਆਉਂਦੇ ਆ, ਬੋਰੀਆਂ ਹੁੰਦੀਆਂ, ਕੀ ਪਤਾ ਕੀ ਬਣ ਜਾਣਾ।
वो तो बात सही है, धक्का लग जाएगा, मारेगा, पकड़ेगा, जेल भी कटेगा, वो तो फायदा नहीं मिलेगा।
ਹਾਂ, ਬਾਅਦ ਚ ਪਛਤਾਉਣਾ, ਉਹ ਤੋਂ ਪਹਿਲਾਂ ਹੀ ਆਪਾਂ ਸੰਭਲ।
बच्चा सब कितना थमो अब होगा।
ਆਪਦੇ ਬੰਦਿਆਂ ਨੂੰ ਦੱਸ ਦਿਆ ਜੇ ਤੇ ਜਿਹੜਾ ਤੁਹਾਡੇ ਐਵੇਂ ਤੰਗ ਜੂ ਤੇ ਜੇ ਕਿਸੇ ਦਾ ਫੜਾ ਗਿਆ ਤਾਂ ਹਿਸਾਬ ਲਾ ਲਿਆ, ਝੋਨਾ ਤੁਹਾਡੇ ਕਿਸੇ ਅੰਦਰ ਨਿਕਲ ਗਿਆ, ਅਸੀਂ ਤਲਾਸ਼ੀ ਲੈ ਲੈਣੀ ਕਰਨੀ ਰੋਜ਼। ਜੇ ਕਿਸੇ ਝੋਨਾ ਥੋੜਾ ਬਹੁਤ ਮਿਲ ਗਿਆ ਨਾ ਫੱਕ ਲਓ, ਜੇ ਫੱਕ ਲੈਂਦੇ ਉੱਥੇ ਲਓ, ਇੱਥੇ ਫੱਕ ਵੀ ਨਹੀਂ ਲਿਆਉਣੀ ਤੁਸੀਂ ਚੱਕ ਕੇ, ਠੀਕ ਆ? ਹਾਂ ਬਸ।
ਕੁੱਟ ਸਕਦੇ ਨਹੀਂਗੇ।
ਤੇ ਫਿਰ ਅੱਛਾ ਬੰਦਾ ਕਰੂਗਾ ਕੀ ਦੱਸੋ ਜੀ?
ਮੰਨ ਲਓ ਤੁਸੀਂ ਪ- ਨਾਲਿਆਂ ਦੇ ਪੁਲਿਸ ਨੇ ਛੱਡਤਾ, ਮੰਨ ਲਓ ਜੇ ਕਿਸੇ ਦੇ ਕੋਈ ਸੱਟ ਫੇਟ ਲੱਗ ਜਾਂਦੀ ਨਾ, ਉਹਨੂੰ ਆਪਾਂ ਸਭ ਤੋਂ ਪਹਿਲਾਂ ਵੀਰ ਮੇਰਾ ਕੁੱਟਣ ਤੋਂ ਪਹਿਲਾਂ ਤੁਸੀਂ ਪੁਲਿਸ ਤੋਂ ਅਗਲਾ ਫੜ ਲੇ।
ਫੜ ਕੇ ਸਾਨੂੰ
ਜੇ ਆਪਾਂ ਕੁੱਟ ਕੇ ਸੱਟ ਫੇਟ ਲਾ ਲਾਂਗੇ, ਜ਼ਖਮੀ ਬੰਦਾ ਕੋਈ ਵੀ ਨਹੀਂ ਅੱਗੋਂ ਫੜ ਕੇ ਜਾਂਦਾ।
ਤਾਂ ਮੇਰੀ ਗੱਲ ਸੁਣੋ, ਹੁਣ
ਕਿਸੇ ਨੇ ਛੱਡਣਾ ਹੀ ਨਹੀਂ।
ਹਾਂ,
ਮੇਰੀ ਗੱਲ ਸੁਣੋ, ਹੁਣ ਮੇਰੇ ਮੇਰੇ ਘਰੇ ਨੁਕਸਾਨ ਹੋਏ, ਮੈਂ ਤਾਂ ਗੁੱਸੇ ਉਦੋਂ ਮੈਂ ਕੁੱਟੂਗਾ, ਮੈਂ ਉਹ ਰਿਸ਼ਤੇਦਾਰ ਥੋੜੀ ਬਣਾਉਂਗਾ, ਉਹ ਤਾਂ ਮੈਂ ਕੁੱਟੂਗਾ। ਉਧਰੋਂ ਤਾਂ ਕੋਈ ਮੇਰੇ ਤੇ ਗੱਲ ਆਓ, ਉਧਰੋਂ ਕੋਈ ਮੇਰੀ ਭੈਣ ਨੂੰ ਕੋਈ ਛੇੜਦੇ, ਮੈਂ ਗੋਲੀ ਮਾਰੂੰਗਾ ਕਿ ਮੈਂ ਉਹ ਦੇਖੂੰਗਾ ਵੀ ਮੈਂ ਬਾਅਦ ਚ ਫੈਸਲਾ ਹੋਊਗਾ ਜੀ।
ਸਾਨੂੰ ਨਹੀਂ ਉਹ ਗੱਲ, ਸਾਨੂੰ ਜੇ ਕਿਸੇ ਇਹਨਾਂ ਕੋਈ
ਉਹਦਾ ਸਾਨੂੰ ਨਹੀਂ ਮਤਲਬ,
ਹੈਂ,
ਘਟਨਾ ਦਿਖਦੀ ਤੇ ਸਾਨੂੰ
ਠੀਕ ਹੈ? ਜਿਹੜੀ ਗੱਲ ਅਸੀਂ ਕਰਨਾ ਹੈ ਤੂੰ ਉਹ ਕਰ ਮੇਰੇ ਨਾਲ ਵੀਰ।
ਠੀਕ ਹੈ ਮੈਡਮ ਜੀ, ਤੁਹਾਨੂੰ ਪ੍ਰੂਫ ਵੀ ਦੇਵਾਂਗੇ।
ਚਲੋ ਠੀਕ ਹੈ, ਹੁਣ ਤੁਸੀਂ ਹਾਂ
ਹਾਂ
ਠੀਕ ਹੈ, ਜੋ ਸਾਡੇ ਅਫਸਰ ਧੱਕਾ ਕਰੂਗਾ ਤੁਹਾਨੂੰ ਉਹ ਵੀ ਤੁਹਾਨੂੰ ਪ੍ਰੂਫ ਦੇਵਾਂਗੇ ਜੀ।
ਹਾਂ,
ਹਾਂ,
ਠੀਕ ਹੈ, ਜੇ ਅਸੀਂ ਚੋਰ ਫੜਾਵਾਂਗੇ, ਚੋਰ ਪੰਦਰਾਂ ਮਿੰਟਾਂ ਦਾ ਪਹਿਲਾਂ ਬੰਦਾ ਫੇਰ ਸਾਨੂੰ ਕਹਿ ਦੂਗਾ ਤੁਹਾਨੂੰ ਸ਼ਾਮੀ ਪੁੱਛਾਂਗੇ, ਜਦੋਂ ਰਾਹ 'ਚ ਜਾਏਗਾ, ਉਲਟਾ ਸਾਨੂੰ ਧਮਕੀਆਂ ਦੇ।
ਠੀਕ ਹੈ ਕਿ ਨਹੀਂ?
ਕੋਈ ਗੱਲ ਨਹੀਂ, ਅੱਗ ਪੁੱਛ ਲਈ ਉਦੋਂ ਪੁੱਛਾਂਗੇ। ਤੁਸੀਂ ਬਸ ਇਹ ਬੱਚਾ ਕੋਈ ਚੋਰੀ ਕਰਦਾ, ਬਸ ਕੁਛ ਨਹੀਂ ਕਰ, ਫੋਟੋ ਖਿੱਚ ਲੈਣੀ ਹੈ, ਠੀਕ ਹੈ?
ਠੀਕ ਹੈ ਜੀ ਮੈਡਮ,
ਅਸੀਂ ਆ ਜਾਂਗੇ, ਸਾਨੂੰ ਫੋਟੋ ਵਿਖਾ ਦਿਓ, ਅਸੀਂ ਆਪੇ ਕਰੀਏ, ਅਸੀਂ ਆਪੇ ਉਹਨਾਂ ਦਾ ਹੱਲ ਕਰਾਂਗੇ, ਠੀਕ ਹੈ?
ਤੁਸੀਂ ਸਹਿਮਤ ਹੋ ਤੁਹਾਡੇ ਅਫਸਰ ਸਾਡੇ।
प्लेट हुई है एक, बच्चे चोरी कर रहे थे।
हाँ,
किसका बच्चा वो पता है?
नहीं, इधर हम सब का पता है, इधर से कोई बच्चे नहीं जाता है।
कोई बच्चे
फिर बच्चे कहाँ से आते हैं? आपके बच्चे होते हैं।
बच्चे तो आप
बच्चे आपके सारे बच्चे हैं, थोड़ा कि हमारा ही बच्चे जा सकते हैं, ये हमारा ही बच्चे, ये बच्चे हमारा,
जे आप बच्चों को साथ में लेकर आए हो तो ये ये चोरी करते होंगे।
लड़की है, इसको पढ़ाओ लिखाओ, कुछ कराओ नहीं।
हमारा जिम्मेदारी है बच्चे का ना, किसी तरह हम जिम्मेदारी ले सकते हैं।
किसी ने बड़ी लड़की को साथ में लाने की क्या जरूरत है?
कहाँ पर रख के आएंगे?
घर पे रखो, इसको पढ़ाओ।
घर पर कोई नहीं, है नहीं कोई, किसके पास जाएंगे?
अरे घर पे क्या पढ़ने लिखने के लिए छोड़ो ना बच्ची को, पढ़ लिख लेगी घर पे।
गरीब दुखिया जो कहाँ से पढ़ा सकते हैं? बच्चे लोग क्या पढ़ा सकते
कहाँ रहते हो आपके? कहाँ
कहाँ रहते क्या हो?
हैं? हाँ?
कहाँ रहते हो?
उधर उधर से तो होके आए हम तो उधर है हम सब के दुनिया में यहाँ पर झाड़ू करता है।
ਤਾਂ ਨਹੀਂ, ਤਿੰਨ ਤਿੰਨ ਚਾਰ ਚਾਰ ਗੱਟੇ ਚੱਕ ਕੇ ਲੈ ਜਾਂਦੇ ਜਵਾਕ ਇਹਨਾਂ ਦੇ ਛੇ ਛੇ ਸੱਤ ਸੱਤ ਸਾਲ ਦੇ।
ਉਡਾ ਦਿੰਦੇ ਸਾਰੇ ਜੀ, ਗੱਟਾ ਕਹਿੰਦੇ ਜ਼ਿਮੀਦਾਰ ਦੇ ਦਾ ਲੱਗਦਾ, ਸਾਰੀ ਢੇਰੀ ਉਡਾ ਦਿੰਦੇ।
ਫਿਰ ਆਪਾਂ ਇਹਨਾਂ ਨਾ ਕਹੀਏ ਵੀ ਇਹ ਨਹੀਂ ਕਰਦੇ, ਬਾਹਰੋਂ ਆਉਂਦੇ ਆ।
ਨਾਲ ਚਲੋ, ਕੱਲ ਵੀ ਅਸੀਂ ਇੱਥੇ ਆ, ਕੱਲ ਵੀ ਆਵਾਂਗੇ, ਅੱਜ ਵੀ।
ਤੁਸੀਂ ਅਸੀਂ ਤੁਸੀਂ ਸ਼ਾਮ ਨੂੰ ਚੋਰੀ ਕਰਦੇ, ਰਾਤ ਨੂੰ ਜਦੋਂ ਤੁਹਾਨੂੰ ਪਤਾ ਤੁਸੀਂ ਵੇਖ ਲੈਂਦੇ ਹੋ, ਫੋ- ਫੋਨ ਹੈਗਾ, ਫੋਟੋ ਖਿੱਚ ਲਿਆ ਕਰੋ। ਬਾਅਦ 'ਚ ਅਸੀਂ ਆਪੇ ਲੱਭ ਲਾਂਗੇ ਬੱਚਾ ਕਿੱਥੇ ਆ। ਅਸੀਂ ਲੱਭ ਕੇ ਆਪੇ ਲੈ ਜਾਂਗੇ।
ਹਾਂ।
ਕੀ ਕਰਨਾ ਤੁਸੀਂ ਪੁਲਿਸ ਵਾਲੇ ਦਾ?
ਨਹੀਂ, ਫੋਟੋ ਹੀ ਖਿੱਚ ਲਓ, ਕੋਈ ਨਹੀਂ।
बच्चे को उसके मम्मी
ਆਪਾਂ ਤਾਂ ਕਹਿ ਰਹੇ ਆ ਵੀ ਇਹ ਬਾਹਰੋਂ ਨਹੀਂ ਆਉਂਦੇ, ਇਹ ਝੋਪੜੀਆਂ ਵਾਲੇ ਵੀ ਕਰਦੇ ਆ।
ठीक है, इन लोगों बच्चों की कंप्लेंट हुई है, बच्चे चोरी का सामान उठा लाते हैं।
ਗਲਤ ਗੱਲ ਹੈ ਨਾ, ਜੇ ਗਰੀਬਾਂ ਵਾਸਤੇ ਬਣੇ, ਬੱਚੇ ਨੂੰ ਨਾ ਲਿਆਉਣਾ।
वही तो ਗੱਲ ਹੈ ਨਾ।
ਤੇ ਬੱਚੇ ਤਾਂ ਹੀ ਲੈ ਕੇ ਆਉਂਦੇ, ਇਹ ਨਾਲ ਨਾਲ ਚੋਰੀ ਕਰੀ ਜਾਂਦੇ ਆ।
सारे बच्चे चोरी नहीं
ਫਿਰ ਬੱਚਿਆਂ ਨੂੰ ਕਿਉਂ ਰੋਲਦੇ ਹੋ ਤੁਸੀਂ ਮੰਡੀ ਦੇ ਵਿੱਚ?
सारे बच्चे चोरी नहीं करता।
आपके क्या पास कोई है, कोई सबूत है?
वो तो सबूत नहीं है।
नहीं है। ਬੱਚੇ ਨਾਲ ਲੈ ਕੇ ਆਤੇ, ਬੱਚੇ ਨਾਲ ਨਾ ਲੈ ਕੇ ਆਓ ਨਾ, ਬੱਚੇ ਨਾਲ ਨਾ ਲੈ।
ਮੈਂ ਕਿਹੜੀ ਟੀਮ ਵੱਲੋਂ ਅੱਜ ਤੁਸੀਂ ਮਲੋਟ ਪਹੁੰਚੇ ਹੋ?
ਸਰ, ਅਸੀਂ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਵੱਲੋਂ ਆਏ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ।
ਜੀ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਤਿਉਹਾਰਾਂ ਦਾ ਮਾਹੌਲ ਹੈ ਤੇ ਇਸ ਟਾਈਮ ਤੇ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਵੀ ਬੱਚੇ ਭੀਖ ਮੰਗਦੇ ਉਹਨਾਂ ਨੂੰ ਰੋਕਿਆ ਜਾਵੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਹੁਣ ਤੱਕ ਅਠਾਈ ਬੱਚੇ ਅਸੀਂ ਰੈਸਕਿਊ ਕਰ ਚੁੱਕੇ ਹਾਂ। ਅੱਜ ਹੀ ਸਾਨੂੰ ਡੀਸੀ ਸਾਹਿਬ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕੰਪਲੇਂਟ ਹੋਈ ਕਿ ਕੁਝ ਬੱਚੇ ਹਜੇ ਮਿਲੇ ਆ ਮੰਡੀ, ਦਾਣਾ ਮੰਡੀ ਮਲੋਟ ਦੇ ਵਿੱਚ, ਜਿਹੜੇ ਕਿ ਚੋਰੀ ਕਰ ਰਹੇ ਸਨ। ਪਰ ਜਦੋਂ ਚੈਕਿੰਗ ਕੀਤੀ ਗਈ, ਚੈਕਿੰਗ ਦੌਰਾਨ ਸਾਨੂੰ ਕੋਈ ਵੀ ਅਜਿਹਾ ਬੱਚਾ ਨਹੀਂ ਪਾਇਆ ਗਿਆ। ਸਾਰੇ ਬੱਚੇ ਆਪਣੀ ਝੌਂਪੜੀਆਂ ਵਿੱਚ ਹੀ ਸਨ। ਸਾਡੇ ਕੋਲੋਂ ਲਗਾਤਾਰ ਹੁਣ ਤਿਉਹਾਰਾਂ ਦੇ ਮਾਹੌਲ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਜਾਏਗੀ ਮਲੋਟ ਵਿਖੇ, ਮੁਕਤਸਰ ਸਾਹਿਬ, ਗਿੱਦੜਬਾਹਾ ਔਰ ਲੰਬੀ ਬਲਾਕ ਵਿੱਚ।
ਮੈਮ, ਲਗਾਤਾਰ ਜਿਹੜੇ ਅਹ, ਮਜ਼ਦੂਰ, ਪ੍ਰਵਾਸੀ ਮਜ਼ਦੂਰ ਨੇ ਆ ਕੇ ਕੰਮ ਕਰਨ ਲਈ ਆਉਂਦੇ ਨੇ, ਆਪਣੇ ਬੱਚੇ ਕਈ ਵਾਰ ਮੰਡੀਆਂ 'ਚ ਨਾਲ, ਉਹਨਾਂ ਨੂੰ ਕੋਈ ਹਦਾਇਤਾਂ ਜਾਰੀ ਕੀਤੀਆਂ?
ਸਰ, ਉਹਨਾਂ ਜਿਹੜੇ ਬੱਚੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉਹਨਾਂ ਦਾ ਹਮੇਸ਼ਾ ਸਾਡੇ ਨਾਲ ਟਾਈ ਅਪ ਰਹਿੰਦਾ, ਕਿਉਂਕਿ ਇਹਨਾਂ ਨੂੰ ਅਸੀਂ ਲਗਾਤਾਰ ਮਿਲਦੇ ਰਹਿੰਦੇ ਹਾਂ। ਮਿਲਣ ਦੇ ਦੌਰਾਨ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ। ਇਹਨਾਂ ਨੂੰ ਵਾਰ-ਵਾਰ ਅਸੀਂ ਸਕੂਲਾਂ 'ਚ ਐਨਰੋਲ ਕਰਵਾਉਂਦੇ ਹਾਂ ਔਰ ਕੁਝ ਬੱਚੇ ਇਹੋ ਜਿਹੇ ਵੀ ਹੈ ਜਿਨ੍ਹਾਂ ਨੂੰ ਸਪਾਂਸਰਸ਼ਿਪ ਸਕੀਮ ਤਹਿਤ ਅਸੀਂ ਕਵਰ ਵੀ ਕੀਤਾ ਹੈ।
ਜੀ, ਕੀ ਅਪੀਲ ਕੀ ਕਰੋਗੇ ਮੈਮ, ਜੇ ਕੋਈ ਆਸੇ-ਪਾਸੇ ਦੇ ਲੋਕਾਂ ਨੂੰ ਕੋਈ ਭੀਖ ਮੰਗਦੇ ਛੋਟੇ ਬੱਚੇ ਮਿਲਦੇ ਆ, ਕਿਸ ਨੰਬਰ ਤੇ ਜਾਂ ਫਿਰ ਕੀ ਅਪੀਲ ਕੀ ਕਰੋਗੇ?
ਸਰ, ਅਗਰ ਬੱਚੇ ਆਪਾਂ ਨੂੰ ਭੀਖ ਮੰਗਦੇ ਮਿਲਦੇ ਹੈ, ਵੈਸੇ ਤਾਂ ਬਹੁਤ ਘੱਟ ਹੁਣ ਹੋ ਰਹੇ ਆ ਬੱਚੇ ਇਸ ਤਰ੍ਹਾਂ ਦੇ, ਬੱਚੇ ਸਕੂਲ ਜਾ ਰਹੇ ਆ, ਆਪਦੇ ਪੇਰੈਂਟਸ ਨਾਲ ਰਹਿ ਰਹੇ ਆ। ਅਗਰ ਫਿਰ ਵੀ ਕੋਈ ਬੱਚਾ ਮਿਲਦਾ ਹੈ ਗਲੀ ਗੁਆਂਢ 'ਚ ਜਾਂ ਆਸੇ-ਪਾਸੇ ਤੁਹਾਨੂੰ ਬਾਜ਼ਾਰ ਆਏ, ਤਾਂ ਚਾਈਲਡ ਲਾਈਨ ਨੰਬਰ ਹੈ ਇੱਕ ਜ਼ੀਰੋ ਨੌਂ ਅੱਠ, ਉੱਥੇ ਤੁਸੀਂ ਕੰਪਲੇਂਟ ਸਾਨੂੰ ਕਰ ਸਕਦੇ ਹੋ ਤੇ ਮੌਕੇ ਦੀ ਟੀਮ ਉੱਥੇ ਬੱਚੇ ਨੂੰ ਰੈਸਕਿਊ ਕਰ ਲਏ।
ਓਕੇ।